साई हिंदू मुम सिखीसाईंदू मुस्लिम सिखीसाई पाकिस्तान पाकिस्तान

ਸਰ ਜੀ ਆਇਆਂ ਮੇਰਾ ਵੀ ਸਵਾਗਤ ਹੈ। ਭਾਈ ਮਿਆ ਜੀ ਕਿਵੇਂ ਦੇਖਦੇ ਹੋ ਜੋ ਹਰਕਤ ਪਾਕਿਸਤਾਨ ਵੱਲੋਂ ਕੀਤੀਆਂ ਰਹੀਆਂ ਰੋਜ਼ ਮਜਾਰੇ ਚੱਲ ਰਹੇ ਨੇ ਇਹ ਬਹੁਤ ਹੀ ਕਾਨੂੰਨੀ ਹਰਕਤ ਕੀਤੀ ਗਈ ਹੈ। ਇਹ ਸਾਡੇ ਆਪਸੀ ਭਾਈਚਾਰੇ ਨੂੰ ਖਰਾਬ ਕਰਨ ਵਾਸਤੇ ਜੀ ਪਾਕਿਸਤਾਨ ਵੱਲੋਂ ਰੋਜ਼ ਇਹੋ ਜਿਹੀ ਹਰਕਤਾਂ ਕੀਤੀ ਜਾਂਦੀਆਂ ਨੇ। ਅਸੀਂ ਇਸ ਦੀ ਸਖਤ ਨਿਗਹਿਦੀ ਕਰਦੇ ਹਾਂ। ਕੀ ਮੰਗ ਕੀ ਕਰਦੇ ਹੋ ਤੁਸੀਂ? ਮੰਗ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਉਹਨਾਂ ਨੂੰ ਮੂੰਹ ਤੋੜਵਾ ਜਵਾਬ ਦੇਣਾ ਚਾਹੀਦਾ ਹੈ ਜੀ। ਕਿਉਂਕਿ ਸਾਡੇ ਆਪਸੀ ਭਾਈਚਾਰਕ ਨੂੰ ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰਨ ਵਾਸਤੇ ਪਾਕਿਸਤਾਨ ਰੋਜ਼ ਨਿਤ ਨਮੀ ਕੋਈ ਇਹੋ ਜਿਹੀ ਹਰਕਤ ਕਰਦਾ ਹੈ ਜਿਸ ਨਾਲ ਸਾਡੀ ਆਪਸੀ ਭਾਈਚਾਰਕ ਸਾਂਝ ਖਰਾਬ ਹੋਵੇ। ਹਾਂਜੀ ਠੀਕ ਹੈ ਨਾ ਬਸ ਬਹੁਤ ਜ਼ਿਆਦਾ ਹਿੰਦੁਸਤਾਨੀਏ ਦੁੱਖ ਹੈ। ਔਰ ਅੱਜ ਅਸੀਂ ਦੇਖ ਰਹੇ ਹਾਂ ਹਿੰਦੂ, ਮੁਸਲਮਾਨ, ਸਿੱਖ ਸਾਰੇ ਇਕੱਠੇ ਹੋ ਕੇ ਨਾਬਾ ਵਿੱਚ ਇਹ ਰੋਸ ਮਾਰਚ ਕੱਢ ਰਹੇ ਨੇ ਔਰ ਮੋਮਬਤੇ ਕੈਂਡਲ ਜਲਾ ਕੇ ਉਹਨਾਂ ਸ਼ਹੀਦਾਂ ਜੀ ਲਈ ਦੇ ਰਹੇ ਨੇ ਜਿਹੜੇ ਸਾ ਤੋਂ ਪਿੱਛੜ ਕੇ ਗਏ ਨੇ। ਔਰ ਸਾਨੂੰ ਚਾਹੀਦਾ ਕਿ ਪਾਕਿਸਤਾਨ ਨਾਲ ਲੜਾਈ ਦੇ ਨਾਲ-ਨਾਲ ਹਰੇਕ ਰਿਸ਼ਤਾ ਖਤਮ ਕਰ ਦੇਣਾ ਚਾਹੀਦਾ ਜੀ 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 ਕਹਿਣਾ ਚਾਹੁੰਦੇ ਹਾਂ ਜੀ ਅੱਜ ਸਾਰਾ ਦੇਸ਼ ਰੋਜ਼ ਚਾਹ ਵੱਡਾ ਹਮਲਾ ਹੈ ਮੈਂ ਸਮਝਦਾ ਕਿ ਈਡੀ ਕਨਾਉਣੀ ਜਿਹੜੀ ਸ਼ਰਾਰਤ ਕੀਤੀ ਹੈ ਸਾਡੇ ਹਿੰਦੁਸਤਾਨ ਦੇ ਬੱਚਿਆਂ ਦਾ ਖੂਨ ਡੁੱਲਿਆ ਉਹ ਪੰਮੇ ਪੈਣਾ ਹੋਣ ਭਰਾ ਹੋਣ ਜਿਹੜੇ ਸ਼ਹਿਰ ਕਰਨ ਗਏ ਸੀ ਘੁੰਮਣ ਗਏ ਸੀ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਗੋਲੀਆਂ ਖਾ ਕੇ ਅਸੀਂ ਉੱਤੇ ਸ਼ਹੀਦ ਹੋ ਜਾਣਾ ਔਰ ਅੱਜ ਵੱਡੀ ਲਾਹਨਤ ਪੈ ਨਹੀਂ ਪਾਰਿਆ ਸਾਰੀ ਦੁਨੀਆ ਲਾਹਨਤ ਪਾ ਰਹੀ ਹੈ ਅੱਜ ਹਿੰਦੁਸਤਾਨ ਦਾ ਕੱਲਾ ਕੱਲਾ ਬੱਚਾ Hindu Muslim Sikh Sai ਸਾਰੇ ਭਾਰਤੀ ਭਾਈ ਭਾਈ ਅਸੀਂ ਇਕੱਠੇ ਆਂ ਪਾਰਟੀਆਂ ਸਾਰੀਆਂ ਪ੍ਰਧਾਨ ਮੰਤਰੀ ਦੀ ਗਰੇ ਮੰਤਰੀ ਦੀ ਸਰਕਾਰ ਦੀ ਪਿੱਠ ਤੇ ਨੇ ਔਰ ਸਰਕਾਰ ਨੂੰ ਵੀ ਪਹਿਲਾਂ ਵੀ ਕੋਸ਼ਿਸ਼ ਕਰ ਰਹੇ ਨੇ ਉਹਨਾਂ ਦਲੇਰ ਹੋ ਕੇ ਇਹਦਾ ਮੂੰਹ ਤੋੜਵਾ 72 ਵਰਗਾ ਜਵਾਬ ਦੇਣਾ ਚਾਹੀਦਾ ਇਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ ਔਰ ਪਾਕਿਸਤਾਨ ਨੂੰ ਵੀ ਮੈਂ ਕਹਿੰਨਾ ਪਹਿਲਾਂ ਭਾਈ ਆਪਣਾ ਘਰ ਸੰਭਾਲ ਲਓ ਦੂਜਿਆਂ ਦੇ ਵੱਟੇ ਨਾ ਮਾਰੋ ਦੂਜਿਆਂ ਦੇ ਵੱਟੇ ਨਾ ਮਾਰੋ ਜੀ ਦਾ ਕਹਿੰਦਾ ਮਹਿਲ ਆਪਣਾ ਕੱਚ ਦਾ ਹੋਵੇ ਨਾ ਦੂਜਿਆਂ ਦੇ ਵੱਟੇ ਮਾਰੇ ਤੇ ਸ਼ੋਭਾ ਨਹੀਂ ਦਿੰਦਾ ਦੂਜਿਆਂ ਦਾ ਵਿਕਟ ਨਾ ਕੱਖ ਨਹੀਂ ਤੁਹਾਡਾ ਰਹਿਣਾ ਕੱਖ ਰਿਹਾ ਕਿਵੇਂ ਦੇਖਦੇ ਹੋ ਲਗਾਤਾਰ ਵਾਰ ਆ ਹੋਰੇ ਨੇ ਪਹਿਲਾਂ ਵੀ ਕਈ ਵਾਰੀ ਹਰਕਤ ਹੋਈ ਹੈ ਦੇਖਣਾ ਕਿਵੇਂ ਆ ਮੇਰੀ ਗੱਲ ਸੁਣੋ ਮੈਂ ਵਾਰ-ਵਾਰ ਕਹਿਣਾ ਕਿ ਉਹਨਾਂ ਨੇ ਏਡੀ ਮਾੜੀ ਹਰਕਤ ਕੀਤੀ ਹੈ ਜਿਹੜੀ ਨਾ ਸਹਿਣਯੋਗ ਹੈ ਔਰ ਪ੍ਰਧਾਨ ਮੰਤਰੀ ਸਮੇਤ ਗ੍ਰਹਿ ਮੰਤਰੀ ਸਮੇਤ ਸਾਰੀਆਂ ਪਾਰਟੀਆਂ ਨੇ ਇਕੱਠੇ ਹੋ ਕੇ ਇੱਕ ਜੁਟਤਾ ਦਿਖਾਈ ਹੈ ਹਿੰਦੁਸਤਾਨ ਨੇ ਪਾਕਿਸਤਾਨ ਦੇ ਖਿਲਾਫ ਉਸ ਮਾਰਚ ਹੈ ਜੀ ਸਾਰੇ ਧਰਮਾਂ ਦਾ ਸਾਰੇ ਪਾਰਟੀਆਂ ਦਾ ਮਰਦਾਬਾ ਮਰਦਾਬਾ ਇਹਦੇ ਵਿੱਚ ਕੋਈ ਜਾਤ ਪਾਤ ਜਾਂ ਕਿਸੇ ਪਾਰਟੀ ਦਾ ਕੋਈ ਸਬੰਧ ਨਹੀਂ ਹੈ ਜੀ ਸਾਰੀਆਂ ਪਾਰਟੀਆਂ ਸਾਰੇ ਧਰਮ ਦੇ ਸਾਰੇ ਭਰਾ ਸਾਰੇ ਇਕੱਠੇ ਹੋ ਕੇ ਅਤਵਾਦ ਦਾ ਵਿਰੋਧ ਕਰ ਰਹੇ ਨੇ ਔਰ ਅਸੀਂ ਇੱਕ ਜਿਹੜਾ ਸਾਡਾ ਸ਼ਹੀਦ ਹੋਇਆ ਕਸ਼ਮੀਰੀ ਅਦਲ ਉਹਨੂੰ ਵੀ ਅਸੀਂ ਸ਼ਰਧਾਂਜਲੀ ਦਿੰਦੇ ਆ ਤੇ ਚਾਹੁੰਦੇ ਆ ਵੀ ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਹੈਲੋ ਚਲੋ ਜੀ ਚੱਲਦੇ ਵੀ ਜਾਓ ਚੱਕੋ ਖੜ ਜਾ ਕਰੋ ਨਾ ਅੱਗੇ ਆਉਗੇ ਕੀ ਅੱਗੇ ਕਰ ਲਾ ਤੇ ਇੱਕੋ ਜਣਾ ਘੱਟ ਲੰਦੇ ਆਂਦੀਪਾ ਸਾਹਿਬ ਕਿੱਥੇ ਨਾਲ ਚੱਲ ਰਿਹਾ ਹੈ ਅੱਛੇ ਪਟਿਆਲਾ ਗੇਟ ਨਾਤਾ ਵਿਖੇ ਫੈਲਗਾਮ ਦੇ ਵਿੱਚ ਜਿਹੜਾ ਬਹੁਤ ਹੀ ਵੱਡਾ ਇੱਕ ਸਿਵਿਲੀਅਨ ਦੇ ਉੱਪਰ ਭਾਰਤੀ ਨਾਗਰਿਕਾਂ ਦੇ ਉੱਪਰ ਹਮਲਾ ਹੋਇਆ ਜਿਸ ਦੇ ਵਿੱਚ ਕਹਿ ਕਹਿ ਕੇ ਜਿਹੜੇ ਹਿੰਦੂ ਨੇ ਮਾਰ ਪਿਓ ਧਰਮ ਦੇ ਵਿੱਚ ਵੰਡਣ ਦੀ ਗੱਲ ਕੀਤੀ ਹੈ ਬਹੁਤ ਵੱਡੀ ਸਾਜ਼ਿਸ਼ ਹੈ ਭਾਰਤ ਦੇਸ਼ ਦੇ ਖਿਲਾਫ ਔਰ ਇਹਦੇ ਵਿੱਚ ਇਲਜ਼ਾਮ ਜਿਹੜਾ ਜੀ ਪੂਰਾ ਸਿੱਧਾ ਸਿੱਧਾ ਪਾਕਿਸਤਾਨ ਦੇ ਉੱਪਰ ਹੈ ਔਰ ਦੁਨੀਆ ਭਰ ਦੇ ਵਿੱਚ ਅੰਤਰਰਾਸ਼ਟਰੀ ਪੱਧਰ ਤੇ ਇਸ ਗੱਲ ਨੂੰ ਲੈ ਕੇ ਪਾਕਿਸਤਾਨ ਦੀ ਗਰਕਰੀ ਹੋ ਰਹੀ ਹੈ ਕਿ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਜਿਹੜੀ ਹੈ ਉਹਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਜਿਹੜੇ ਨੌਜਵਾਨ ਇਹਨਾਂ ਨੂੰ ਮਿਸਕੈਡ ਕਰਕੇ ਆਈਐਸਆਈ ਆਈਐਸਆਈ ਨਾਲ ਜੋੜ ਕੇ ਉਹਨਾਂ ਨੂੰ ਭਾਰਤ ਦੇ ਖਿਲਾਫ ਵਰਤਿਆ ਜਾ ਰਿਹਾ ਪਰ ਅੱਜ ਅਸੀਂ ਇਹ ਜਿਹੜਾ ਕੈਂਡਲ ਮਾਰਚ ਕਰ ਰਹੇ ਹਾਂ ਤੇ ਮੈਂ ਦੱਸਣਾ ਚਾਹੁੰਦੇ ਕਿ ਸਾਰੀਆਂ ਪਾਰਟੀਆਂ ਜਿਹੜੀਆਂ ਅਸੀਂ ਇਕੱਠੇ ਹਾਂ ਸਾਡੀ ਪਾਰਟੀ ਦੇ ਵਿੱਚ ਵਿਖੇਮਾ ਹੋ ਸਕਦਾ ਪਰ ਅਸੀਂ ਭਾਰਤੀ ਆ ਅਸੀਂ ਸਾਰੇ ਆਪਣੇ ਦੇਸ਼ ਦੇ ਨਾਗਰਿਕ ਆ ਔਰ ਦੇਸ਼ਕ ਆ ਜੀ ਕੋਈ ਵੀ ਤਾਕਤ ਜਿਹੜੀ ਸਾਨੂੰ ਕੋ ਗਵਨਣ ਦੀ ਕੋਸ਼ਿਸ਼ ਕਰੇਗੀ ਚਾਹੇ ਉਹ ਧਰਮ ਦੇ ਵਿੱਚ ਆ ਅਸੀਂ ਉਹਦੇ ਖਿਲਾਫ ਆ ਜੀ ਸਾਰਾ ਦੇਸ਼ ਇੱਕ ਆ ਔਰ ਅੱਜ ਅਸੀਂ ਜਿਹੜੀਆਂ ਜਾਂਨਾਂ ਗਈਆਂ ਨੇ ਜਿਹੜੇ ਉੱਥੇ ਸੈਰ ਕਰਨ ਗਏ ਸੀਗੇ ਔਰ ਉਹ ਜਿਹੜੇ ਲੋਕ ਇਨੋਸੈਂਟ ਲੋਕ ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ ਕਿ ਸਾਡੇ ਨਾਲ ਕੀ ਹੋਣਾ ਤੇ ਉਹਨਾਂ ਦੀ ਆਤਮਿਕ ਸ਼ਾਂਤੀ ਲਈ ਅਸੀਂ ਕੈਂਡਲ ਮਾਰਚ ਕਰ ਰਹੇ ਹਾਂ ਔਰ ਆਪਣਾ ਰੋਸ ਵੀ ਪ੍ਰਗਟ ਕਰ ਰਹੇ ਹਾਂ ਕਿ ਇਹ ਇਹੋ ਜਿਹੇ ਘਰਾਉਣੀਆਂ ਹਰਕਤਾਂ ਪਾਕਿਸਤਾਨ ਬੰਦ ਕਰੇ ਹਿੰਦੁਸਤਾਨ ਪਾਰ ਜਿਹੜਾ ਦੀ ਬਹੁਤ ਮਜ਼ਬੂਤ ਕੰਟਰੀ ਹੈ। ਦੁਨੀਆ ਜਿਹੜੀ ਹੈ ਤੁਸ ਤੁਸ ਕਰ ਰਹੀ ਹੈ ਪਾਕਿਸਤਾਨ ਦੇ ਉੱਪਰ ਔਰ ਅਸੀਂ ਸਾਰੇ ਕੈਂਡਲ ਲੋਡ ਪਾਈ ਦਾ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਅਸੀਂ ਜਿੰਨੇ ਸਾਰੇ ਅਸੀਂ ਚੋਣੋਂ ਫਿਰ ਨਿਮਾਏਦੇ ਆ ਸਾਡਾ ਸਾਰਾ ਦਾ ਸਮਰਥਨ ਆ ਇੱਕ ਇੱਕ ਭਾਰਤੀ ਦਾ ਇੱਕ ਇੱਕ ਜਿਹੜਾ ਹਿੰਦੂਸਤਾਨੀ ਆ ਉਹਦਾ ਸਮਰਥਨ ਜਿਹੜਾ ਜੀ ਇਕੱਠਾ ਆ ਅਸੀਂ ਸਾਰੇ ਇੱਕ ਆ ਔਰ ਕਿਸੇ ਵੀ ਇਹੋ ਜੀ ਕਰਾਉਣੀ ਤਾਕਤ ਨੂੰ ਅਸੀਂ ਕਦੇ ਵੀ ਇਹ ਇਹ ਅੱਗੇ ਨਹੀਂ ਦਵਾਗੇ ਕਿ ਉਹ ਸਾਡੇ ਦੇਸ਼ ਦੇ ਉੱਪਰ ਐਸਾ ਕਰਾਉਣਾ ਹਮਲਾ ਕਰੇ ਸਾਰਾ ਦੇਸ਼ ਰੋਸਚਾ ਔਰ ਜਵਾਬਦੇੜ ਦੀ ਮੰਗ ਕਰ ਰਿਹਾ ਔਰ ਹਾਲੇ ਤੱਕਰ ਬਿਆਨਬਾਜ਼ੀ ਚੱਲਦੀ ਆ ਕੋਈ ਅਗਲਾ ਕਦਮ ਹੈ ਇਹਦਾ ਸਖਤ ਦੇਖੋ ਅਜੀਤ ਦੇ ਪ੍ਰਧਾਨ ਮੰਤਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਉਹ ਸਾਰੇ ਵੱਧ ਵਿਕੀਨਾਦੀ ਜਾਂਚ ਕਰ ਰਹੇ ਆ ਔਰ ਬੜੇ ਸਖਤ ਫੈਸਲੇ ਵੀ ਲਏ ਗਿਆ ਪਾਕਿਸਤਾਨ ਦੇ ਖਿਲਾਫ ਔਰ ਅਲੱਗ-ਅਲੱਗ ਪਾਰਟੀਆਂ ਨੇ ਨਮਾਇंदे ਵੀ ਇਸ ਗੱਲ ਦੇ ਉੱਪਰ ਉਹਨਾਂ ਦੇ ਸਟੇਟਮੈਂਟ ਆ ਰਹੀ ਹੈ ਤੇ ਇਹ ਜਿਹੜੀ ਹੈ ਅੱਗੇ ਜਿਹੜੀ ਅਗਲੀ ਕਾਰਵਾਈ ਹੈ ਜਿਹੜੀ ਉਹ ਪੂਰਾ ਦੇਸ਼ ਸਲਾਮ ਮਸ਼ਵਰਾ ਕਰਕੇ ਕੇਂਦਰ ਦੇ ਵਿੱਚ ਸਰਕਾਰ ਦੀ ਵੀ ਸਾਰੀ ਇਹ ਐਜੇ ਇੱਕ ਭਾਰਤੀ ਹੋਣ ਦੇ ਨਾਤੇ ਅਸੀਂ ਸਾਰਾ ਇੱਕ ਵੱਡਾ ਫੈਸਲਾ ਜਿਹੜਾ ਪੂਰਾ ਦੇਸ਼ ਕਰੇਗਾ ਔਰ ਜਿਵੇਂ ਦੇਸ਼ ਕਰੇਗਾ ਜੀ ਸਾਡਾ ਆਪਣੇ ਦੇਸ਼ ਦੇ ਲਈ ਇੱਕ ਖੂਨ ਦਾ ਕਤਰਾ ਹਾਜ਼ਰ ਹੈ ਜੀ